ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਰੌਂਤਾ, ਜ਼ਿਲ੍ਹਾ ਇਹਨੂੰ ਮੋਗਾ ਪੈ ਜਾਂਦਾ ਤੇ ਬਾਕੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ। ਆਜੋ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਕੀ ਆ ਬਾਈ ਜੀ ਆਪਣਾ?
ਜਸਪ੍ਰੀਤ ਸਿੰਘ ਹੈ ਜੀ।
ਠੀਕ ਹੋ ਵੀਰ, ਆਪਣੇ ਘਰ ਆਉਣਾ ਹੋਵੇ, ਕੀ ਐਡਰੈਸ ਆ ਜੀ ਆਪਣਾ?
ਸਾਰੇ ਦੇ ਰਾਹ ਤੇ ਘਰ ਆ ਜੀ ਆਪਣਾ।
ਠੀਕ ਹੋ ਜੀ। ਜੋ ਪਹਿਲਾਂ ਵੀਡੀਓ ਪਾਈ ਸੀ, ਕਿਦਾਂ ਦਾ ਰਿਜ਼ਲਟ ਰਿਹਾ ਬਾਈ ਉਹਦਾ?
ਬਹੁਤ ਵਧੀਆ ਰਿਹਾ ਜੀ।
ਕਿੰਨੇ ਟਾਈਮ 'ਚ ਆਪਣਾ ਪਸ਼ੂ ਸੇਲ ਹੋਇਆ ਜੀ?
ਅਗਲੇ ਦਿਨ ਹੋ ਗਈ ਸੀਗੀ।
ਠੀਕ ਹੋ। ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਪਹਿਲੀ ਵੈੜੀ ਇਹ ਆਈ।
ਇੱਕ ਨਗ ਵਿਕਾਊ ਆ। ਦੱਸੋ ਜੀ, ਕੀ ਡਿਟੇਲ ਆ ਵੈੜ ਦੀ?
ਪਹਿਲਾ ਸੂਆ ਸੂਈ ਹੈ ਜੀ।
ਸੂਈ ਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਾਈ?
ਇਹਨੂੰ ਹੋ ਗਏ ਹੋਣਗੇ 20 ਕੁ ਮਿੰਟ ਹੋ ਗਏ ਹੋਣਗੇ।
ਠੀਕ ਹੋ ਜੀ, 20 ਕੁ ਮਿੰਟ ਹੋ ਗਏ ਬਾਈ ਸੂਈ ਨੂੰ। ਜੇਰ ਜੂਰ ਪੈ ਗਈ ਵੀਰ?
ਨਹੀਂ, ਹਜੇ ਨਹੀਂ, ਇਹ ਤਾਂ ਹੁਣ 20।
ਮਗਰ ਕੀ ਆ ਬਾਈ ਜੀ?
ਵੱਛਾ ਹੀ ਮਗਰ।
ਮਗਰ ਬਾਈ ਇਹਦੇ ਆਹਾ ਵੱਛਾ, 20 ਕੁ ਮਿੰਟ ਹੋਏ ਆ ਸੂਈ ਨੂੰ। ਵੈੜ ਦੀ ਜਾਤ ਚੰਗੀ ਆ ਬਾਈ ਜੀ। ਮਾੜਾ ਬਾਹਰ ਕੱਢ ਲਓ ਵੀਰ, ਤੋਰਾ ਦਿਖਾ ਦਈਏ ਵੈੜ ਦਾ। ਥੱਲੇ ਬਈ ਭਲਾਂ ਹੋਈਆਂ ਵੀਆਂ, ਪਹਿਲਾਂ ਦੇ ਹੋਈ ਜਾਂਦੀਆਂ ਤਕਰੀਬਨ, ਆਪਾਂ ਨੂੰ ਸਭ ਨੂੰ ਪਤਾ ਹੀ ਆ। ਜਾਤ ਦੀ ਚੰਗੀ ਆ, ਮੂੰਹ ਮੱਥੇ ਦੀ ਚੰਗੀ ਆ। ਤੋਰਾ ਤੁਸੀਂ ਵੇਖ ਸਕਦੇ ਹੋ, ਹਵਾਨਾ ਬਹੁਤ ਸੋਹਣਾ ਬਾਈ। ਆ ਜਾਓ ਬਾਈ ਜੀ। ਥਣਾਂ ਦੀ ਕੁਆਲਿਟੀ ਵੀ ਸੋਹਣੀ ਆ, ਸੋਹਣਾ ਥਣ ਲੱਗਿਆ ਹੋਇਆ ਵੈੜ ਦੇ, ਲੰਮਾ ਥਣ ਆ, ਦੇਖ ਸਕਦੇ ਹੋ। ਹਲਕੀਆਂ ਜਿਹੀਆਂ ਭਲਾਂ ਹੋਈਆਂ ਪਈਆਂ ਅਗਲੇ ਪਾਸੇ। ਤੁਹਾਡੀ ਆਸ ਨਾਲ ਕਿੰਨਾ ਕੁ ਦੁੱਧ ਕੱਢ ਦੂ ਬਾਈ ਜੀ?
ਦੁੱਧ 18-19 ਕਿਲੋ ਦੇ ਦੂ ਬਾਈ।
ਠੀਕ ਹੋ ਜੀ। ਤੇ ਬਾਈ ਜੀ, ਕੀ ਮੁੱਲ ਕਰਦੇ ਜੀ ਆਪਾਂ?
65,000 ਆ ਜੀ।
ਮੁੱਲ ਇਹਦਾ 65,000, ਮੌਕੇ ਤੇ ਮਾਣ ਤਾਨ ਹੋ ਜਾਊਗਾ ਬਾਈ ਜੀ?
ਹੋ ਜਾਊਗਾ, ਹੋ ਜਾਊਗਾ ਜੀ।
ਠੀਕ ਹੋ ਜੀ। ਤੇ ਬਾਈ ਜੀ, ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
9465408766।
ਇੱਕ ਵਾਰ ਫਿਰ।
9465408766।
ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਵੈੜ ਚੰਗੀ ਲੱਗਦੀ ਹੈ, ਤੁਸੀਂ ਬਾਈ ਨਾਲ ਜਰੂਰ ਕੰਟੈਕਟ ਕਰੋ ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।